ਲਓ ਜੀ, ਅੱਜ ਇਹ ਚ ਬੀਜਣ ਲੱਗੇ ਚਿੱਟੇ ਕਾਬਲੀ ਛੋਲੇ ਤੇ ਕਾਲੇ ਛੋਲੇ ਥੋੜੇ ਥੋੜੇ। 6-6 ਵਿਸਵੇ ਬੀਜ ਲੈਣੇ, ਖਾਣ ਨੂੰ ਹੋ ਜੂਗੇ। ਇਹੀ ਆ ਇਹ।
ਹਾਂਜੀ। ਹਾਂ, ਦੇਖਦੇ ਆ। ਥੋੜੇ ਜਿਹੇ ਪਾਓ ਪਹਿਲਾਂ, ਸਾਰੇ ਨਾ ਪਾਇਓ।
ਨਾ, ਸਾਰੇ ਤਾਂ ਨਹੀਂ ਪਾਉਣੇ। ਲੈਣਾ ਤਾਂ ਕਿੰਨੀਆਂ ਕੁ, ਥੋੜੀ ਬੀਜਣੀ ਆ।
ਇਹ ਤਾਂ ਥੋੜੀਆਂ ਹੀ ਆ ਜੀ। ਕਿਆ ਰਿਪੋਰਟ ਆ ਬਾਪਾ ਜੀ ਫਿਰ ਇਹਦੀ?
ਇਹਦੀ ਰਿਪੋਰਟ ਵਧੀਆ।
ਗਿਰਦੀ ਐ ਨਾ?
ਐਨ।
ਫਿਰ ਠੀਕ ਆ।
ਐਨ ਪੂਰੇ।
ਇੱਕ ਜਣਾ ਊਂ ਮੂਹਰੇ ਚਾਹੀਦਾ ਖਿੱਚਣ ਨੂੰ, ਹੈ ਨਾ?
ਲਾ ਦਿੰਦੇ ਆ ਤੈਨੂੰ, ਕੋਈ ਨਹੀਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਵੇ ਤੇ ਸਾਜਰੀ ਦੇਖਣ ਮੌਸਮ ਚਾਲ। ਮੌਸਮ ਦਾ ਹਾਲ ਬੁਰਾ ਹੀ ਲੱਗਦਾ ਐਤਕੀ ਵੀ, ਜਿਹੜੇ ਹਿਸਾਬ ਗੈਲ ਧੁੰਦਾਂ ਹੁਣੇ ਪੈ ਰਹੀਆਂ। ਉਹ ਇੱਕ ਕਿੱਲੇ 'ਤੇ ਖੜਾ ਦਰਖਤ ਨਹੀਂ ਚੱਜ ਦਾ ਦਿਖਦਾ ਡੇਢ ਪਰ। ਕਰੇ ਕਿਆ? ਹੋਰ ਭੋਲੂ ਬਾਈ ਕਿੱਦਾਂ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਜਿਹੜੇ ਹਿਸਾਬ ਦਾ ਭੋਲੂ ਬਾਈ ਬੀਜ ਹੋਇਆ ਤਾਂ ਉਹ ਹਿਸਾਬ ਦਾ ਜਰਮੀਨੇਸ਼ਨ ਤਾਂ ਨਹੀਂ ਹੈਗੀ ਬੀਜਾਂ ਦੀ।
64 ਕਿਲੋ ਬੀਜ ਪਾਤਾ ਕਿੱਲੇ ਦਾ। ਚੱਲ ਵੱਧ ਲਾ ਲੈ, 60 ਦਾ ਪਾਏ ਦਿੱਤਾ।
ਉਹੀ ਕਿਹਾ ਵੀ 9 ਕਨਾਲਾਂ ਦਾ ਆਪਾਂ ਹਿਸਾਬ ਲਾਇਆ ਤਾਂ। ਜਰਮੀਨੇਸ਼ਨ ਉਨੀ ਹੈ ਤਾਂ ਨਹੀਂ।
ਸਿੱਧੀ ਜੀ ਲੱਗਦੀ ਦੇਖ ਲੈ।
ਹਜੇ ਵੀ ਦੇਖ ਲੈ ਸਿੱਧੀ ਲੱਗਦੀ, ਨਾਲ ਇੰਨੇ ਦਿਨ ਹੋ ਗਏ ਬੀਜੀ ਨੂੰ।
ਪਤਾ ਨਹੀਂ ਕਾਰਨ ਕਿਆ। ਅਸਲ ਵਿੱਚ ਸੁਪਰ ਸੀਡਰ ਦੀ
ਸੁਪਰ ਸੀਡਰ ਦੀ ਬਿਜਾਈ ਉਨੀ ਵਧੀਆ ਹੈ ਨਹੀਂ।
ਠੀਕ ਨਹੀਂ ਹੈਗੀ, ਡੂੰਘੀ ਚਲੇ ਜਾਂਦੀ, ਪਤਾ ਨਹੀਂ ਕਿਆ ਗੱਲ ਹੈ।
ਡੂੰਘੀ ਵੀ ਚਲੇ ਜਾਂਦੀ, ਚ ਹਵਾ ਵੀ ਪੈਂਦੀ ਆ।
ਹਾਂ।
ਡੂੰਘੀ ਵੀ ਛੱਡ, ਚ ਹਵਾ ਪੈਂਦੀ ਆ।
ਨਿਕਲਣਾ ਨਹੀਂ ਤਾਂ ਵਾਲਾਂ ਵਾਂਗੂ ਜੰਮਣੀ।
ਮੈਂ ਤਾਂ ਆਪ ਕਹਿੰਦਾ ਵੀ ਸਿਰ ਵਾਲਾਂ ਵਾਂਗੂ ਚਾਹੀਦੀ ਸੀ ਇਹ।
ਸਿੱਧੀ ਆ, ਹਾਂ।
ਜਿਹੜੇ ਹਿਸਾਬ ਦਾ ਬੀਜ ਆ।
ਹਾਂ।
ਉਹੀ ਜੀ, ਪਰ ਹੈ ਨਹੀਂ ਬਿਜਾਈ। ਲੈ, ਅੱਜ ਸਮਝ ਲਾ ਵੀ 13 ਦਿਨ ਦੀ ਹੋ ਗਈ।
ਕਿਉਂ 13 ਦਿਨ ਦੀ ਕਾਹਤੇ? ਐਤਵਾਰ ਨੂੰ।
3 ਤਰੀਕ ਨੂੰ ਬੀਜੀ ਤੀ ਇਹ।
15 ਦਿਨ ਦੀ ਹੋ ਗਈ।
ਨਹੀਂ, 3 ਤਰੀਕ ਨੂੰ ਬੀਜੀ ਤੀ। ਅੱਜ 16 ਤਰੀਕ ਹੈ ਅੱਜ।
3 ਨੂੰ ਨੀ, ਮੈਂ ਬੀਜੀ ਤੀ ਇਹ।
2-3 ਨੂੰ ਬੀਜੀ ਇੱਥੇ ਜੇ।
ਐਤਵਾਰ ਨੂੰ, ਸ਼ਨੀਵਾਰ ਨੂੰ ਬੀਜੀ ਆ। ਅੱਛਾ। ਆ ਸ਼ਨੀਵਾਰ ਕਾਹਦਾ ਹੁਣ? ਅੱਜ ਹੈ।
ਉਹੀ ਫਿਰ 15 ਦਿਨਾਂ ਮੁਤਾਬਕ ਹੋ ਗਏ ਆ।
15 ਦਿਨ ਹੋ ਗਏ ਅੱਜ।
ਪਰ ਮੈਨੂੰ ਲੱਗਦੀ ਤਾਂ 2 ਤਰੀਕ ਨੂੰ ਬੀਜੀ ਤੀ। ਚੱਲ ਇੱਧਰ ਉੱਧਰ ਇੱਕ ਅੱਧਾ ਦਿਨ ਹੋ ਗਿਆ।
ਬੀਜੀ ਤੇ ਉਹਦੇ ਬਾਅਦ ਐਤਵਾਰ ਛੱਡ ਕੇ ਸੋਮਵਾਰ ਨੂੰ ਉਹ ਬੀਜਤੀ ਤੀ ਫਿਰ।
ਉਹੀ ਗੱਲ ਕਰਦਾ ਵੀ ਉਨੀ ਜਰਮੀਨੇਸ਼ਨ ਹੈ ਨਹੀਂ ਜਿਹੜੇ ਹਿਸਾਬ ਦਾ ਬੀਜ ਤਾਂ।
ਇਹ ਉਹ ਬਥੇਰੀ ਨਿਕਲੀ ਹੋਈ ਆ।
ਉਹ ਫਿਰ ਛਿੱਟਾ ਏ।
ਰੂਟਾਵੀਟਰ ਦਾ ਛਿੱਟਾ ਦਿੱਤਾ ਹੋਇਆ ਉੱਪਰ ਤੇ ਰੂਟਾਵੀਟਰ ਨਾਲ ਬਾਅਦ ਤੇ ਹੀ ਬਸ।
ਛਿੱਟੇ ਦਾ ਬਹੁਤ ਫਰਕ ਆ।
ਪੰਜਵੇਂ ਦਿਨ ਨਿਕਲ ਆਈ, ਇਹਦਾ ਅੱਠਵੇਂ ਦਿਨ ਨਿਕਲੀ ਸਾਲੀ।
ਛਿੱਟੇ ਦਾ ਬਹੁਤ ਫਰਕ ਆ।
ਬਹੁਤ।
ਤੇ ਤੇਰੀ ਸਪਰੇਅ ਨੇ ਵੀ ਕੰਮ ਨਹੀਂ ਕਰਿਆ ਲੱਗਦਾ ਯਾਰ ਮੈਨੂੰ।
ਹੈ ਤਾਂ ਹੈ, ਚੱਲ ਨਹੀਂ ਕਰਿਆ, ਲੀਟਰ ਲੂਟਰ ਹੋਰ ਕਰ ਦੂੰਗੇ।
ਚੱਲ ਮਾੜਾ ਮੋਟੇ ਤੇ ਰੋਕੇ ਹੀ ਹੋਣੇ ਆ ਇਹ ਤਾਂ।
ਐ ਤਾਂ ਰੋਕ ਕੇ ਰੱਖਿਆ ਹੋਇਆ ਹੁਣ।
ਚੌੜੇ ਪੱਤੇ ਵਾਲੇ ਫਿਰ ਵੀ ਕਾਫੀ ਜੰਮੇ ਹੋਏ, ਮੈਂ ਦੇਖਿਆ ਉਹ ਪਰਲੇ ਪਾਸੇ ਨੂੰ।
ਕਰਨੀ ਤਾਂ ਪੈਂਦੀ ਓ ਹੈ ਇੱਕ ਵਾਰੀ ਹੋਰ, ਜੇ ਤਾਂ ਦੂਈ ਕਰ ਲਾ ਫੇਰ ਤਾਂ ਨਹੀਂ। ਮੈਂ ਉਹਦੇ ਵਿੱਚ ਤਜਰਬਾ ਨਹੀਂ ਕਰਿਆ, ਇਹਦੇ ਕੋਲ ਸਿਆੜਾਂ ਵਿੱਚ ਆਏ ਨਹੀਂ।
ਆ ਦੇਖ, ਆ ਜਿਹੜੇ ਸਿਆੜ ਚ ਪਰਾਲੀ ਆ, ਉੱਥੇ ਜਰਮੀਨੇਸ਼ਨ ਦੇਖ ਲੈ, ਲੈ ਕਿੰਨੀ ਘੱਟ ਆ।
ਹੈ ਉਹ ਨਹੀਂ।
ਜੰਮੀ ਵੀ ਉਹ ਨਿੱਕ ਲੇਖੇ ਦੀ, ਐਂ ਲੱਗਦਾ ਵੀ ਇੱਥੇ ਦੇਖ ਲੈ, ਹੈ ਉਹ ਨਹੀਂ ਲੈ, ਉਹ ਉੱਥੇ ਤੱਕ। ਉਹ ਗਾਹਾਂ ਹੈਗੀ ਆ, ਜਿੱਥੇ ਪਰਾਲੀ ਘਟ ਗਈ।
ਹਾਂ।
ਇੰਨਾ ਫਰਕ ਆ ਪਰਾਲੀ ਦਾ ਜਰਮੀਨੇਸ਼ਨ ਨੂੰ।
ਕਰੇ ਕਿਆ ਹੁਣ, ਮਰਦੇ ਨੂੰ ਅੱਕ ਚੱਬਣਾ ਪੈਂਦਾ।
ਉਹੀ ਤਾਂ ਗੱਲ ਆ ਹੁਣ।
ਤਾਂ ਇਹ ਜ਼ਿਆਦਾ ਜੰਮੇ ਵੇ ਆ।
ਆਹ ਨਿਕਲਿਆ ਜੀ। ਕਰੂੰਗਾ ਹੁਣ, ਬਾਅਦ ਵਿੱਚ ਕਰੂੰਗਾ, ਪਾਣੀ ਪੂਣੀ ਲਾਏ ਤੇ ਹੋਰ ਲਾ ਲਵੇ।
ਛਿੱਟੇ ਵਾਲਾ ਕੰਮ ਲੋਟ ਆ।
ਛਿੱਟੇ ਵਾਲਾ ਦੇਖ ਮੇਰੇ ਉੱਧਰ ਜਾ ਕੇ ਆਇਆ, ਨਾਲ ਤਾਂ ਇਹਨੇ ਛਿੱਟੇ ਦਿੱਤਾ ਹੋਇਆ।
ਵੀਰ ਦਾ ਵੀ ਵਧੀਆ ਜੰਮੀ ਵੀ ਛਿੱਟੇ ਵਾਲੀ।
ਜਿਹੜੀ ਇਹਦੇ ਹੈ, ਇਹਦੇ ਵੀ ਛਿੱਟੀ ਜੀ ਆ, ਮੇਰੇ ਤਾਂ ਸਾਰੀ ਵਧੀਆ ਜੰਮੀ, ਦੇਖਾਂਗਾ ਤੈਨੂੰ, ਆ ਜਾ।
ਸਭ ਤੋਂ ਪਹਿਲਾਂ ਤਾਂ ਬੀਜਿਆ ਵਾ ਬਰਸੀਨ ਆ ਇਹ।
ਨਹੀਂ, ਦੇਖ ਲੈ, ਉਹੀ ਗੱਲ ਆ, ਪੱਤਿਆਂ ਨੇ ਦੱਬ ਲਿਆ।
ਪੱਤਿਆਂ ਨੇ ਦੱਬ ਲਿਆ ਹੈ।
ਆ ਦੇਖ ਲੈ, ਸੁੱਕੇ ਵਿੱਚ ਵੀ ਨਿਕਲ ਆਈ ਕਣਕ, ਜਮੇ ਸੁੱਕਾ ਦਾ ਭੁੱਬਲ ਉੱਡਦੀ ਸੀ ਆ ਦੋ ਕਿਆਰਿਆਂ ਦੀ। ਮੈਂ ਕਿਹਾ ਜੰਮਣੀ ਨਹੀਂ ਹੈਗੀ। ਲੈ।
ਉਹਦੇ ਨਾਲੋਂ ਜ਼ਿਆਦਾ ਇੱਧਰ ਜੰਮੀ ਵੀ ਆ।
ਆ ਦੇਖ ਤਾਂ ਸਹੀ, ਸੁੱਕਾ ਹੀ ਦਾ ਜਮੇ ਸੁੱਕਾ ਆਹ।
ਕਣਕ ਘੱਟ ਦੇਦੀ, ਪੱਤੇ ਜ਼ਿਆਦਾ ਦੇਦੇ, ਕਰੇ ਕਿਆ?
ਆਹ ਇਹ ਦੋ ਕਿਆਰੇ ਜਮਾ ਹੀ। ਮੈਂ ਕਿਹਾ ਵੀ ਜੰਮਣੀ ਨਹੀਂ, ਪਾਣੀ ਲਾਉਣਾ, ਪਾਣੀ ਤਾਂ ਚੱਲ ਲਾਉਣਾ ਹੀ ਲਾਉਣਾ। ਪਰ ਦੇਖ ਲੈ, ਆਹ ਨਿਕਲ।
ਇਹ ਉਸ ਤਾਂ ਦੇ ਕਿਹੜੇ ਹਿਸਾਬ ਕੇ ਗਿਰ ਰਹੀ ਹੈ ਲੈ।
ਫੁੱਲ ਪੈਂਦੀ ਉਹ।
ਸਰੋਂ ਜੰਮਿਆ ਜੀ।
ਸਰੋਂ ਨੂੰ ਉਹੀ ਕਹਿੰਦੇ, ਕਹਿੰਦੇ ਸਾਡੇ ਤਾਂ ਖਾ ਗਿਆ ਉਹ।
ਐ ਲਾਈਨਾਂ ਵਿੱਚ। ਪਰ ਪੱਤਾ ਹੀ ਪੱਤਾ ਦਿਖਦਾ, ਕਰੇ ਕਿਆ ਉਹਦੇ ਗਾਣੇ।
ਆਪੇ ਚੱਕ ਦੇਣੀ ਨੇ ਪੱਤਾ ਤਾਂ।
ਪੱਤਾ ਤਾਂ ਕੁਝ ਨਹੀਂ ਕਹਿੰਦਾ। ਸਰੋਂ ਦੇ ਲਾਈਨਾਂ 'ਚ ਨਹੀਂ ਕੁਝ ਵੀ ਕਹਿੰਦਾ।
ਨਿਕਲੇ ਆਉਣੀ ਆ। ਚੱਕ ਦੂੰਗਾ।
ਬਿਨਾਂ ਲਾਈਨਾਂ ਤੇ ਔਖਾ।
2 ਘੰਟੇ ਲੱਗਦੇ ਆ ਸਾਫ਼ ਕਰਨੇ ਨੂੰ, ਕੁਛ ਨਹੀਂ ਲੱਗਦਾ।
ਆ ਵੀ ਠੀਕ ਆ, ਜੰਮੀ ਵੀ ਉਹਦੇ ਨਾਲੋਂ ਵੱਧ ਜੰਮੀ ਵੀ, ਇੱਧਰ ਦੇਖ ਲੈ।
ਯਾਨੀ ਫੇਰ ਵੀ ਜੰਮੀ ਹੋਈ ਵੱਧ ਹੈ, ਪਰ ਜਿੱਥੇ ਸੁੱਕਦੀ ਉੱਥੇ ਜੇ ਨਿਕਲਦੀ ਹੈ। ਇਹਨੂੰ ਮੈਂ ਕਹਿੰਦਾ ਪਾਣੀ ਲਾਏ ਦਾ ਮਸਾਲੇ ਨੂੰ।
ਉਹ ਨਹੀਂ।
ਹਾਂ।
ਪਾਣੀ ਨਾ ਲਾਈ ਹਲੇ, ਨਿਕਲੇ ਆਉਣ ਦੇ, ਇੰਨੀ ਸੁੱਕ ਵੀ ਨਹੀਂ ਹੈਗੀ।
ਨਿਕਲਦੀ ਔਖੀ ਹੈ, ਪਾਣੀ ਨਾਲ ਫੱਟ ਨਿਕਲ ਆਉਣੀ।
ਲੈ। ਪੱਤਾ ਤਾਂ ਦੇਖ ਕਿੰਨਾ ਆਉਂਦੇ ਉੱਪਰ ਤੇ ਠਾਹ ਠਾਹ ਰੁੜਦੇ, ਪਰ ਝੜ ਗਏ ਬਹੁਤ ਤੇਰੇ, ਜ਼ਿਆਦਾ ਝੜ ਗਏ, ਸਾਡੇ ਘੱਟ ਆ।
ਹੁਣ ਰਹਿ ਕਿਹੜਾ ਜੀ, ਇੱਕ ਮਹੀਨਾ ਦਾ ਰਹਿ ਗਿਆ, ਪੱਤ ਝੜਦਾ ਇੰਨੇ ਤਾਂ।
ਉਹ ਵੀ ਕਣਕ ਆ ਪਰਾਂ ਵੀ ਹੈ।
ਗੋਭੀ ਸਰੋਂ ਵਧੀਆ ਲੱਗਦੀ।
ਇਹ ਗੋਭੀ ਸਰੋਂ ਬਹੁਤ ਵਧੀਆ ਜੰਮੀ ਵੀ ਸਿਆੜਾਂ 'ਚ।
ਕਹਿੰਦਾ ਸਾਡੇ ਭੱਬੂ ਕੁੱਤਾ, ਮੇਰੇ ਤਾਂ ਦਿਖਦਾ ਨਹੀਂ ਕੋਈ ਭੱਬੂ ਕੁੱਤਾ।
ਭੱਬੂ ਕੁੱਤਾ ਹੈ ਬਹੁਤ ਆ ਖੇਤਾਂ ਵਿੱਚ।
ਮੇਰੇ ਤਾਂ ਦਿਖਦਾ ਨਹੀਂ, ਦੇਖ ਤਾਂ ਸਹੀ ਤੂੰ। ਇੱਕ ਵੀ ਦਿਖਾ ਦੇ ਮੈਨੂੰ, ਇੱਕ ਵੀ।
ਉਹ ਤੇਰੇ ਤੇ ਡਰਦਾ ਹੀ ਨਹੀਂ ਆਉਂਦਾ।
ਨਹੀਂ, ਫਿਰ ਦੇਖਦਾ ਸਹੀ ਤੂੰ, ਕਹਿੰਦੇ
ਉਹਨੂੰ ਪਤਾ ਤਾਂ ਜਦੇ ਕਲੋਰੋ ਚੱਕ ਕੇ ਆ ਜਾਣਾ ਉਹ।
ਆ ਦੇਖ ਲੈ, ਕੱਲ ਕਰੀ ਆ ਮੈਂ ਸਲਫਰ ਦੀ, ਵਿੱਚੇ ਡਾਇਆ, ਵਿੱਚੇ ਕਲੋਰੋ ਪਾਤੀ ਮੜੀ।
ਬਸ ਫਿਰ ਫੇਰ ਕਿਆ ਹੋਣਾ, ਫਿਰ ਜਿਹੜਾ ਤੁਰਦਾ ਫਿਰਦਾ ਹੋਣਾ, ਫੜ ਗਿਆ ਹੋਣਾ। ਭੱਬੂ ਕੁੱਤਾ ਕਿੱਥੇ ਛੱਡਣਾ ਕਲੋਰੋ ਨੂੰ। ਉਹ ਇਹਦੇ ਪਰ ਵੀ ਕਰ ਗਿਆ, ਸਰੋਂ ਪਰ ਵੀ।
ਇਹਦੇ ਪਰ ਵੀ, ਉਹਦੇ ਪਰ ਵੀ, ਇਹਦੇ ਪਰ ਵੀ।
ਸਾਰੀ ਕਣਕ ਪਰ ਵੀ।
ਉਧਰ ਵੀ ਕਰਤੀ।
ਆ ਤੇਰੇ, ਉਹ ਕਣਕ ਤਾਂ ਇਹਦੇ ਜ਼ਿਆਦਾ ਸੰਘਣੀ ਆ।
ਬਰਸੀਨ ਪਰ ਵੀ ਕਰਤਾ ਹੈ।
ਉਹ ਕਣਕ ਜ਼ਿਆਦਾ ਸੰਘਣੀ ਆ।
ਉਹ ਨਾ ਅਸਲ ਵਿੱਚ ਉਰੇ ਇਹ ਰੌਣੀ ਕਰਤਾ ਤਾ, ਇਹ ਪਹਿਲਾਂ ਕਰਤਾ ਤਾ, ਇਹ ਥੋੜਾ ਜਿਹਾ ਲੇਟ ਹੋ ਗਿਆ ਬੀਜਣੇ ਨੂੰ।
ਉਹ ਜ਼ਿਆਦਾ ਜੰਮੀ ਵੀ ਆ।
ਰੌਣੀ ਕਰਤਾ, ਉਹ ਛੇਤੀ ਜੰਮੇ ਨਿਕਲੇ।
ਉਹ ਤਾਂ ਹਰਿਆਈ ਮਾਰਦੀ ਆ।
ਨਾ ਗੋਭੀ ਸਰੋਂ ਵੀ ਦਿਖਦੀ ਸਿਆੜਾਂ ਵਿੱਚ। ਚੱਕ ਲੈ ਕਰਨਾ।
ਨਾ ਨਾ, ਹੁਣ ਤਾਂ ਗਈ ਉੱਪਰ ਇਹ।
ਇੱਕ ਦੇਖ ਲੈ ਪੱਤਾ, ਉਹ ਇੰਨਾ ਮੋਟਾ ਨਹੀਂ, ਬਰੀਕ ਜਿਹਾ ਹੀ ਆ ਸਾਲਾ।
ਐਤਕੀ ਬਰਸਾਤ ਹੋਈ ਜੀ ਪਈ ਨਹੀਂ, ਜਿਹੀ ਜੀ ਚਾਹੀਦੀ ਸੀ ਬੂਟਿਆਂ ਨੂੰ, ਤਾਂ ਹੀ ਬੂਟਿਆਂ ਨੇ ਗਰੋਥ ਘੱਟ ਕਰੀ ਐਤਕੀ।
ਕਹਿੰਦਾ ਸਾਡੀ ਤਾਂ ਸਾਰੀ ਉਹ ਖਾਲੀ ਦੁਬਾਰੇ ਬੀਜੀ ਆ।
ਉਹ ਯਾਰ ਜੇ ਖਾਲੀ ਕਾ ਸਪਰੇਅ ਕਰ ਦੋ, ਇਹਨੂੰ ਕਿਆ ਤਾਂ।
ਲਓ ਜੀ, ਅੱਜ ਇਹ ਚ ਬੀਜਣ ਲੱਗੇ ਚਿੱਟੇ ਕਾਬਲੀ ਛੋਲੇ ਤੇ ਕਾਲੇ ਛੋਲੇ ਥੋੜੇ ਥੋੜੇ। 6-6 ਬਿਸਵੇ ਬੀਜ ਲੈਣੇ, ਖਾਣ ਨੂੰ ਹੋ ਜੂਗੇ। ਆ ਡਰਿਲ ਲਿਆਂਦੀ ਮਲਕੀਤ ਬਾਈ ਤੇ, ਦੇਖਦੇ ਆ ਕਿ ਬੀਜ ਕੇ ਕਿਆ ਕਹਿੰਦੀ ਆ ਇਹ।
ਹਾਂਜੀ। ਹਾਂ, ਦੇਖਦੇ ਆ। ਥੋੜੇ ਜਿਹੇ ਪਾਓ ਪਹਿਲਾਂ, ਸਾਰੇ ਨਾ ਪਾਇਓ।
ਨਾ, ਸਾਰੇ ਤਾਂ ਨਹੀਂ ਪਾਉਣੇ। ਲਾਈਨਾਂ ਤਾਂ ਕਿੰਨੀਆਂ ਕੁ, ਥੋੜੀ ਬੀਜਣੀ ਆ।
ਇਹ ਤਾਂ ਥੋੜੀਆਂ ਹੀ ਆ।
9-9, 10-10 ਲਾਈਨਾਂ ਆਉਣੀਆਂ।
ਹਾਂ।
ਇੱਕ ਵਿੱਚ ਦੋ ਦੋ ਲਾਈਨਾਂ ਮਾਰ ਦੇਣੀਆਂ ਆਪਾਂ ਨੇ।
ਹਾਂਜੀ।
ਠੀਕ ਆ। ਪਹਿਲਾਂ ਟੈਸਟਿੰਗ ਕਰਕੇ ਦੇਖਦੇ ਆ ਉਰੇ।
ਹਾਂ।
ਵੀ ਵਧੀਆ ਵੀ ਗੇਰਦੇ ਆ। ਉਰੇ ਤਾਂ ਚੱਕ ਵੀ ਹੋ ਜਾਣੇ, ਖੇਤ 'ਚ ਤਾਂ ਚੱਕ ਵੀ ਨਹੀਂ ਹੋਣੇ।
ਹਾਂ। ਹਲੇ ਤਾਂ ਗਿਰਨ ਨਹੀਂ ਲੱਗੇ। ਇਹ ਲੱਗ ਗਏ ਗਿਰਨ। ਬਸ ਲੱਗ ਗਏ।
ਹੈਂ?
ਲੱਗ ਗਏ ਗਿਰਨ।
ਜ਼ਿਆਦਾ ਗਿਰਦੇ ਆ।
ਦੋ ਪੰਜ, ਇੱਥੇ ਜਾ ਕੇ ਤਾਂ ਜ਼ਿਆਦਾ ਹੀ ਗਿਰਨ ਲੱਗ ਗਏ।
ਤੇ ਘੱਟ ਕਰ ਦੇਣੀ ਆਪਾਂ ਨੇ।
ਅੱਛਾ, ਹੋ ਜੂਗੀ। ਬਸ ਫਿਰ ਘੱਟ ਕਰ ਲਓ। ਬਸ ਠੀਕ ਆ, ਫਿਰ ਮੈਨੂੰ ਚੁਗਣੇ ਵੀ ਪੈਣੇ ਆ, ਘੱਟ ਗੇਰੋ। ਹਾਂ। ਆਹੋ, ਉੱਥੇ ਤੱਕ ਸਾਰੇ ਉਹ ਖਿੰਡਦੇ ਆਏ ਆ ਇੰਨੇ ਸਾਰੇ, ਹੁਣ ਮੈਂ ਚੁਗੂੰਗਾ ਵੀ।
ਹੋਰ ਘੱਟ ਹੋਊਗਾ, ਹੋਰ।
ਦੇਖ ਲਓ, ਤੁਹਾਨੂੰ ਪਤਾ ਹੀ ਜੀ।
ਚੱਲ ਇੱਧਰ ਨੂੰ ਫੇਰ ਖੜਾ ਦਿੰਦੇ ਆ।
ਹਾਂ, ਚੁਗਣੇ ਸੌਖੇ ਰਹੂੰਗੇ।
ਸੌਖੇ ਰਹੂਗੇ।
ਬਸ ਠੀਕ ਆ ਹੁਣ ਐਨ, ਹੈ ਨਾ ਜੀ? ਹੁਣ ਠੀਕ ਆ। ਇੱਕ ਇੱਕ ਦੋ ਦੋ ਗਿਰੀ ਜਾਣੇ। ਆ ਦੇਖੋ, ਤਿੰਨ, ਦੋ, ਇੱਕ, ਐਂ ਗਿਰੀ ਜਾਉਂਗੇ। ਠੀਕ ਹੈ ਨਾ? ਹਾਂ। ਕਰਾਂ ਇਕੱਠੇ?
ਕਰ ਲਾ।
ਕਰਦਾ ਏ। ਕਿਆ ਰਿਪੋਰਟ ਆ ਬਾਪਾ ਜੀ ਫਿਰ ਇਹਦੀ?
ਇਹਦੀ ਰਿਪੋਰਟ ਵਧੀਆ।
ਗਿਰਦੀ ਐ ਨਾ?
ਐਨ।
ਬਸ ਠੀਕ ਆ।
ਐਨ ਪੂਰੇ।
ਇੱਕ ਜਣਾ ਊਂ ਮੂਹਰੇ ਚਾਹੀਦਾ ਖਿੱਚਣ ਨੂੰ, ਹੈ ਨਾ?
ਲਾ ਦਿੰਦੇ ਆ ਤੈਨੂੰ, ਕੋਈ ਨਹੀਂ।
ਹਾਂ, ਜੇ ਖਿੱਚਣੇ ਨੂੰ ਹੋਊਗਾ ਫਿਰ ਫਾਇਦਾ ਏ।
ਹੈਂ?
ਜੇ ਖਿੱਚਣੇ ਨੂੰ ਹੋਊਗਾ ਕੋਈ ਮੂਹਰੇ ਫਿਰ ਫਾਇਦਾ ਏ, ਫਿਰ ਵਧੀਆ ਗਿਰਨਗੇ।
ਪਿੱਛੇ ਸੁਹਾਗਾ ਵੀ ਲੱਗਿਆ ਵਾ।
ਐਨ ਪਿੱਛੇ ਮਤਲਬ ਜਾਂ ਵਿੱਚ ਗਿਰਿਆ, ਉਹਤੇ ਬਾਅਦ ਉੱਪਰ ਮਿੱਟੀ ਪਈ ਜਾਂਦੀ ਆ। ਇਹ ਫਾਇਦਾ ਏ ਉਹਦਾ।
ਜਿਹੜਾ ਡਰਿਲ ਨੂੰ ਹੁੰਦਾ।
ਹਾਂ। ਨਹੀਂ ਗਿਰਦਾ।
ਕੈਮਰਾਮੈਨ ਗਿਰ ਗਿਆ ਫਿਰ ਕੰਮ ਖਰਾਬ ਹੋ ਜੂ।
ਨਹੀਂ ਗਿਰਦਾ। ਹਾਂ, ਐਨ ਬਣ ਗਈ ਲਾਈਨ ਵੀ, ਪਤਾ ਵੀ ਲੱਗਦਾ ਏ।
ਪਾਣੀ ਵੀ ਛੱਡ ਦੇਣਾ ਹੁਣ ਬਸ। ਤਾਈ ਨੂੰ ਕਰਿਆ ਫੋਨ ਮੈਂ ਕਿਹਾ ਆ ਜਾ।
ਠੀਕ ਹੈ, ਵਧੀਆ ਹੈ। ਹਾਂਜੀ।
ਉਹ ਕਹਿੰਦਾ ਮੈਂ ਵੀ ਚਲਾਉਣੀ ਆ।
ਹਾਂ, ਹਾਂ। ਤਾਏ ਜੀ ਦਾ ਬਰਸੀਨ ਵੀ ਉੱਗ ਗਿਆ।
ਉਹਨੇ ਬਰਸੀਨ ਥੋੜਾ ਚਲਾਉਣੀ।
ਉਹ ਕਹਿੰਦਾ ਮੈਂ ਤਾਂ ਕਿ ਬਰਸੀਨ ਵੀ ਹੋ ਗਿਆ ਉਦਣ ਜੀ ਬੀਜਿਆ ਤਾਂ ਆਪਾਂ, ਜੇ ਛਿਟਾ ਦਿੱਤਾ।
ਬਾਕੀ ਦੇਖਦੇ ਆ ਤਜਰਬਾ।
ਐਕਸਪੈਰੀਮੈਂਟ ਸਹੀ।
ਕਿਆ ਕਹਿੰਦਾ?
ਹਾਂ, ਹਾਂ।
ਇਹ ਪੰਗਾ ਏ, ਥੋੜੀ ਜਿਹੀ ਚੱਕ ਚੱਕ ਕੇ ਘੁਮਾਉਣੀ ਪੈਂਦੀ ਆ।
ਚੱਕ ਕੇ ਤਾਂ ਘੁਮਾਉਣੀ ਓ ਪੈਣੀ ਪੁੱਤ, ਟਰੈਕਟਰ ਥੋੜ੍ਹਾ ਹੋਏਗਾ ਬੈਕ।
ਹਾਂ। ਚੱਕ ਕੇ ਇੱਧਰ ਰੱਖੋ। ਤੇ ਆਹ ਪੰਜਾ ਜਿਹੇ ਦੇ ਨਾਲ ਮਿੱਟੀ ਪੱਟ ਹੋਈ ਜਾਂਦੀ ਆ, ਵਿੱਚ ਹੀ ਗਿਰ ਜਾਂਦਾ ਹੈ ਨਾ ਬਾਪੂ? ਹਾਂਜੀ। ਕਿੰਨੀਆਂ ਲਾਈਨਾਂ ਇਹਦੀਆਂ ਬੀਜਾਂਗੇ ਆਪਾਂ ਚਿੱਟੇ ਛੋਲਿਆਂ ਦੀਆਂ?
6 ਵਿਸਵੇ ਇਹਦੇ ਬੀਜ ਦੇਣੇ, 6 ਦੂਏ ਬੀਜ ਦੇਣੇ।
ਬਸ ਠੀਕ ਆ।
6 ਵਿਸਵੇ ਚੋਂ 12 ਕਿੱਲੋ ਵੀ ਹੋ ਗਏ, ਮੁੱਕਣੇ ਨਹੀਂ ਸਾਲ ਦੇ, 2 ਕਿੱਲੋ।
ਬਥੇਰੇ ਆ। ਹਾਂ।
ਹੋ।
ਹਾਂਜੀ।
ਮੁੱਕਣੇ ਨਹੀਂ ਹੈਗੇ। ਆਪਣੇ ਖਾਣ ਵਾਸਤੇ ਹੋ ਗਏ ਬਹੁਤ।
ਹਾਂ, ਆਪਣੇ ਜੋਗੇ ਹੋ ਜਾਣ ਬਹੁਤ ਆ ਇਹਦੇ ਚੋਂ।
ਚੱਲ ਯਾਰ, ਮੁੱਕ ਗਏ।
ਮੁੱਕ ਗਏ? ਤੇ ਆਇਆ ਫਿਰ ਮੈਂ। ਲਓ ਜੀ, ਤਾਇਆ ਜੀ ਵੀ ਆ ਗਏ ਹੈ ਦੋ ਸਿਆੜਾਂ 'ਚ ਹੈਲਪ ਕਰਾਉਣ ਆਖਰੀ ਦੇ।
ਹਾਂ।
ਦੱਸਣ ਕਿ ਮੈਂ ਵੀ ਕਰਾਇਆ ਬਾਈ। ਇਹਦਾ ਹੀ ਨਾਮ ਹੋ ਜੂਗਾ ਕਿ ਅਸੀਂ ਵੀ ਹੈਲਪ ਕਰਾਈ।
ਜਿਹੜਾ ਉਹ ਨਹੀਂ ਜੰਮੇ, ਉੱਥੇ ਕੇਰ ਕੇ ਦੇਖਾਂ।
ਕੇਰ ਲਾ।
ਜਿੱਥੇ ਸਰੋਂ ਉਹ ਨਹੀਂ ਜੰਮੀ।
ਦੂਜੋ ਕੇਰ ਦੇਣਾ ਘਰ ਤੇ ਲਿਆ ਕੇ, ਨਾਲ ਪਤਾ ਲੱਗ ਜੂਗਾ।
ਮੈਂ ਤਾਂ ਇਹਦਾ ਕਿਤੇ ਮੋਟਰ ਚਲਾ ਦੂੰਗੇ ਹੁਣ। ਇਹਦਾ ਹੀ।
ਮੋਟਰ ਚਲਾਉਣੀ ਆ ਮੋਟਰ, ਮੈਂ ਕਿਹਾ ਚੱਲ।
ਮੈਂ ਸਾਡੀਆਂ ਦੋ ਲਾਈਨਾਂ ਰਹਿੰਦੀਆਂ ਤੀਆਂ। ਸਾਨੂੰ ਆਇਆ ਤਾਂ ਕਿਤੇ ਪਹਿਲਾਂ ਹੀ ਨਾ ਸੁੱਚ ਦੱਬ ਦੋ।
ਮੈਂ ਬੀਜ ਵੀ ਪੂਰਾ ਪੂਰਾ।
ਬਾ ਇੱਕੇ ਲੈ, ਇੱਥੇ ਤਾਂ ਇੱਕੇ ਬੀਜ ਹੋਊਗੀ।
ਘੁਮਾ ਦੇਣਾ ਆਹ ਜਿਹੜਾ ਹੈਗਾ।
ਤੇ ਘੁਮਾ ਦੋ ਫਿਰ।
ਥੋੜਾ ਜਿਹਾ ਰਹਿ ਗਿਆ ਵਿੱਚ।
ਰਹਿੰਦਾ ਏ? ਬਸ ਚਲੋ। ਬਾ ਮੁੱਕ ਗਿਆ? ਬਸ ਤਾਇਆ ਜੀ। ਬਸ, ਬਸ ਜੀ। ਨਿਕਲਦਾ ਨਹੀਂ ਉਹ ਕਹਿੰਦੇ। ਦੇਖ ਲੈਂਦੇ ਆ। ਉਹ ਤਾਂ ਹੋ ਗਿਆ।
ਉਹ ਰਹਿ ਜਾਂਦਾ ਥੋੜਾ ਜਿਹਾ।
ਥੋੜਾ ਬਹੁਤਾ ਤਾਂ ਵਿੱਚ ਫਿਰ ਰਹਿ ਜਾਂਦਾ ਏ। ਆ ਦੇਖੋ, ਨਿਕਲ ਗਿਆ ਨਾ। ਪਹਿਲਾਂ ਅਸੀਂ ਆਏ ਡਾਇਆ ਕੱਢਿਆ ਵਿੱਚ, ਥੋੜਾ ਜਿਹਾ ਡਾਇਆ ਤਾਂ ਜੰਮ ਗਿਆ ਤਾਂ ਉਹ।
ਛੋਲੇ ਬੀਜੇ ਕੱਲੇ ਹੀ ਹੈ।
ਨਾ, ਚਿੱਟੇ ਛੋਲੇ ਬੀਜਤੇ ਪਹਿਲਾਂ।
ਅੱਧੇ ਵਿੱਚ ਹੈ।
ਹਾਂਜੀ, ਫਿਰ ਕਾਲੇ ਬੀਜਤੇ ਅੱਧੇ ਚ। ਕਾਲੇ ਘੱਟ ਬੀਜੇ, ਚਿੱਟੇ ਜ਼ਿਆਦਾ ਬੀਜੇ ਆ।
ਬਰਾਬਰ ਹੀ ਬੀਜੀਆਂ ਲੈ ਨਾ।
ਜੇ ਬਰਾਬਰ ਹੀ ਆ?
ਇੱਕ ਲਾਈਨ ਦਾ ਫਰਕ ਹੁੰਦਾ।
ਬਸ ਇੱਕ ਅੱਧੀ ਲਾਈਨ ਦਾ ਹੀ ਫਰਕ ਹੈ।
ਤੂੰ ਐਂ ਕਰ, ਹੁਣ ਤੂੰ ਮੋਟਰਸਾਈਕਲ ਤੇ ਜਾ ਘਰ ਨੂੰ, ਇੰਨੀ ਕੁ ਸਰੋਂ ਲਿਆ।
ਸਰੋਂ ਨਹੀਂ ਕੱਲੀ ਪੈਣੀ। ਹਾਂ। ਗੈਲ ਯੂਰੀਆ ਜਾਂ ਕੁਛ ਡਾਇਆ ਪਊਗਾ। ਹਾਂ। ਸਰੋਂ ਨੂੰ ਫਿਰ ਜ਼ਿਆਦਾ ਗੇਰ ਦੇਣੀ। ਜੇ ਜ਼ਿਆਦਾ ਗੇਰ ਨਹੀਂ ਕਰਨੀ। ਐਡਜਸਟ ਹੋ ਜੂਗਾ ਫਿਰ।
ਉਹ ਤਾਂ ਘੱਟ ਕਰ ਲਾਂਗੇ ਆਏ ਆ ਦੇਖੋ।
ਉਹਦੇ ਉੱਪਰਲੇ ਨਾਲ ਵੀ ਹੋ ਜਾਣੀ, ਉਹ ਨੀਚੇ ਵਾਲੀ ਲਾਲ ਵਾਲੇ ਨਾਲ ਵੀ ਹੋ ਜਾਂਦੀ ਆ।
ਉਹਨਾਂ ਖੋਲ ਦੇਣਾ ਆਪਾਂ ਨੇ।
ਦੇਖ ਲੈਂਦੇ ਮਾੜੇ।
ਦੇਖ ਲੈ, ਜਾਂ ਮੋਟਰ ਚਲਾ ਦੇ ਪਹਿਲਾਂ।
ਪਹਿਲਾਂ ਮੂੰਹ ਵੀ ਬੰਦ ਕਰਨਾ, ਉਹ ਬੰਦ ਕਰਨਾ।
ਕਰ ਦਿੰਦੇ ਆ, ਚਲੋ।
ਆ ਵੀ ਤਾਂ ਲੈ ਕੇ
ਪਹਿਲਾਂ ਛੱਡ ਆਈਏ।
ਰੱਖ ਲੈਣੀ। ਤੂੰ ਸਰੋਂ ਲਿਆ ਜਾ।
ਚਲੋ। ਹਾਂਜੀ ਤਾਇਆ ਜੀ, ਦੱਸੋ ਜੀ ਹੁਣ ਕਿਆ ਬੀਜਣੀ?
ਤਜਰਬਾ, ਹੋਰ ਕਿਆ।
ਯਾਰ, ਉਹਨਾਂ ਦਾ ਯਾਰ ਹੋਰ ਕਿਆ ਕਰਨਾ। ਥੋੜੀ ਜਿਹੀ ਪਾ ਲਾ ਬਸ।
ਜਮਾਂ ਹੀ ਥੋੜੀ ਜਿਹੀ ਪਾ ਲਿਓ, ਪਹਿਲਾਂ ਦੇਖ ਲਓ ਨਾ। ਬਸ। ਸਹੀ ਜਮਾਂ ਹੀ ਇੱਕ ਤਾਂ ਬਰੀਕ ਦਾਣਾ ਸਰੋਂ ਦਾ ਹੁੰਦਾ, ਜੇ ਮਾੜਾ ਜਿਹਾ ਮੋਟਾ ਹੋਵੇ ਤਾਂ ਵੀ ਆ।
ਤੋੜ ਕੇ ਨਹੀਂ, ਉਹ ਬੰਦ ਆ, ਬਿਲਕੁਲ ਬੰਦ ਆ।
ਦੇਖੋ ਤਾਂ ਤਾਈ।
ਤੈਨੂੰ ਪਤਾ ਲੱਗ।
ਤੋੜ, ਮੈਂ ਦੇਖਦਾ ਦਾਣੇ।
ਗਿਰਦਾ।
ਅਜੇ ਸ਼ੁਰੂ ਹੋਊਗਾ।
ਜ਼ਿਆਦਾ ਬੰਦ ਆ।
ਇੱਕ ਵਾਰੀ ਗਿਰ ਗਈ ਸਾਰੇ। ਉਹ ਕਹਿੰਦੇ ਜ਼ੋਰ ਕਾ ਜੇ ਗਿਰੇ ਜਾਂ ਗਿਰੇ।
ਥੋੜੀ ਜਿਹੀ ਢਿੱਲੀ ਕਰ ਦੋ ਨਾ।
ਲਾਈਨ ਲਾਈਨ ਚਲੇ ਜਾਣਾ, ਉਹ ਕਿਹੜਾ ਗਿਰਦੇ ਖਾਸੇ ਗਿਰਦੇ ਆ ਨੀ।
ਜ਼ਿਆਦਾ ਗਿਰਦੇ ਆ? ਘੱਟ ਕਰ ਲਓ ਮਾੜੇ ਜਿਹੇ।
ਦੇਖ ਤੂੰ, ਤੋੜ, ਦਾਣੇ ਦੇਖ, ਦੇਖ, ਮੈਂ ਗੇਰਦਾ ਹੁਣ ਦੇਖੀ।
ਇੱਕ ਜਣਾ ਗੇਰੋ, ਇੱਕ ਜਣਾ ਦਾਣੇ ਦੇਖੋ ਕਿੰਨੇ ਕੁ ਗਿਰਦੇ ਆ।
ਬਸ ਠੀਕ ਆ।
ਠੀਕ ਆ?
ਹਾਂ।
ਬਸ।
ਹੋਰ ਘੱਟ ਕਰਾਂ?
ਹੁਣ ਦੇਖੋ ਤਾਂ ਤਾਈ। ਠੀਕ ਆ?
ਹਾਂ, ਗਿਰਦੇ ਹੈਗੇ ਤਿੰਨ ਚਾਰ। ਤਗੜੀ ਗੱਲ ਬਾਤ ਜੇ ਤੇ ਇਹਦੇ ਹੱਥ ਰੱਖ।
ਠੀਕ ਹੈ, ਘੱਟ ਤਾਂ। ਲੈ ਫੜ।
ਬਸ।
ਮੈਂ ਖਿੱਚ ਦਵਾਂ?
ਚੱਲ।
ਪੱਤੇ ਬਹੁਤ ਆ ਪਰ ਵਿੱਚ ਨਾ।
ਰੱਖ, ਲਾ ਤਾਂ ਸਹੀ ਵਿੱਚ ਲੱਗਦਾ।
ਹਾਂਜੀ, ਹਾਂਜੀ, ਐਂ ਲੱਗਦਾ।
ਇੱਥੇ ਨਿਸ਼ਾਨੀ ਲਾਈ ਹੋਈ ਨੇ।
ਕਾਹਦੀ ਜੀ? ਪੱਤਿਆਂ ਕਰਕੇ ਥੋੜਾ ਜਿਹਾ ਔਖਾ ਹੁੰਦਾ ਏ, ਹੈ ਨਾ ਬਾਪਾ ਜੀ? ਊਂ ਤਾਂ ਐਨ ਵਧੀਆ ਫਿਰਦੀ ਏ ਇਹਦੇ 'ਚ ਤਾਂ। ਜੇ ਮਿੱਟੀ ਕੈੜੀ ਹੁੰਦੀ ਆ, ਫਿਰ ਵੀ ਔਖੀ ਫਿਰਦੀ ਆ, ਹੈ ਨਾ ਬਾਪਾ ਜੀ? ਚੱਲੀ ਜਾਂਦੀ ਆ।
ਬਸ, ਖਤਮ ਹੋ ਗਈ।
ਹੋ ਗਈ ਖਤਮ?
ਹੈਂ?
ਬੰਦ ਤਾਂ ਕਰੀ ਵੀ ਆ।
ਇਹ ਤੇ ਘੱਟ ਥੋੜੀ ਹੋਣੀ ਐ।
ਇਹ ਚੱਕ ਲੈ ਤਾਂ ਨਹੀਂ ਜਿਹੜੇ ਪਏ ਆ।
ਲਿਆਇਆ ਜੀ।
ਮੈਂ ਲਿਆਉਣਾ ਆਹ।
ਬਹੁਤੀ ਨਾ ਪਾਇਓ, ਠੀਕ ਠੀਕ ਪਾ ਲਿਓ। ਇਹ ਤਾਂ ਵਿੱਚੇ ਗਿਰ ਗਈ ਬਾਪੀ ਸਾਰੀ ਉਹ।
ਉਹ ਇਹ ਪਿੱਛੇ ਨੂੰ ਗਿਰਦੀ ਆ ਭਾਬੀ।
ਫੇਰ?
ਉਹ ਦੇਖ। ਫੇਰ? ਆਹ ਦੇਖ ਜਿਹੜੀ ਗਿਰੀ ਆ।
ਹਾਂ।
ਇਹ ਇੱਧਰ ਨੂੰ ਗਿਰੀ ਸਾਲੀ ਪਿੱਛੇ ਨੂੰ ਇਹਦੇ।
ਫਿਰ? ਅੱਛਾ।
ਦੇਖਣੀ ਕੱਢ ਦੇ, ਮੈਂ ਕੇਰ ਦੇਣੀ। ਤੂੰ ਇੱਕ ਨੇ ਗਿਰਦੀ ਆ? ਹਾਂ। ਚੱਲ ਲੈ ਜਾਣਾ।
ਉਹ ਉੱਧਰ ਨੂੰ ਗਿਰਦੀ ਆ ਉਹ।
ਹੈਂ?
ਉਹ ਖਰਾਬ ਆ। ਉਹ ਉੱਪਰ ਨੂੰ।
ਚੱਲ ਫੇਰ ਹੁਣ ਕਿਆ ਕਰੂੰਗਾ? ਇੱਥੇ ਜਾ ਕੇ ਗੇਰ ਦੇ ਆ।
ਹੱਥ ਨਾਲ ਕੇਰ ਦੇ।
ਹੱਥ ਨਾਲ ਕੇਰ ਦੇਣੀ ਆ ਅਗਲਾ ਸਿਆੜ।
ਉਹ ਪਾਪਾ ਲਾਈਨ ਮਾਰ ਦਿੰਦੇ ਆ ਇਹਦੇ ਨਾਲ ਹੀ।
ਆਹ ਦੂਏ ਵਿੱਚ ਲੈ ਜਾ ਪਰਾਂ ਨੂੰ।
ਖੜ ਜਾ, ਕੱਢ ਦਈਏ ਆਹ।
ਉੱਧਰ ਆ, ਫਿਰ ਉੱਧਰ ਚੱਕ ਲਿਆ।
ਉੱਧਰ ਚੱਕ ਲਿਆਉਂਦੇ ਆ, ਤੂੰ ਗੇਰ ਦੇ ਪਿੱਛੇ।
ਇੱਧਰ ਤੇ ਇੱਧਰ ਨੇੜੇ ਆ।
ਕੱਢ ਲਾ।
ਦੇਸੀ ਜੁਗਾੜ ਹੈ ਕੱਢਣ ਨੂੰ ਵੀ। ਬਸ।
ਬਸ।
ਉੱਗ ਤਾਂ ਖੇਤ 'ਚ ਜਾਣੀ ਜੀ, ਪਾਪਾ ਜੀ ਮਾੜਾ ਪੈਰ ਮਾਰ ਦੋ ਬਸ।
ਜੰਮੇ ਆਉਂਗੇ ਇੱਥੇ ਤੇ ਪੱਟ ਕੇ ਆਪਣੀ ਲਾ ਦੀ ਕਿਸੇ ਪਾਸੇ।
ਬੀਜੀ ਤਾਂ ਤਾਈ ਨੇ ਲੈਣਾ ਚੋਈ ਆ ਸਿਆੜਾਂ 'ਚ। ਇਹ ਕਿਹਦੇ ਨੂੰ ਸਿਆੜ ਕੱਢੇ ਹੋਏ ਆ ਬਾਪੂ ਜੀ? ਅੱਛਾ, ਠੀਕ ਹੈ। ਉਧਰ ਪਾਣੀ ਚਲਾਤਾ? ਹਾਂ। ਬਾ ਲੱਗ ਗਿਆ ਹੁਣ ਭਰਨ। ਇਹ ਰਹਿ ਗਏ ਤੇ ਉਦਣ?
ਇੱਕੋ ਰਹਿ ਗਿਆ।
ਸਿੱਟ ਦੋ ਤਾਈ ਮਗਰ ਤੁਸੀਂ।
ਚੱਕ ਦਵਾਂ?
ਹੋਰ ਕਿਆ?
ਹਾਂ, ਬਤਾਈ ਸਿੱਟੀ ਜਾਉਂਗੇ ਐਨ ਲਾਈਨ 'ਚ।
ਪਤਾ ਲੱਗ ਜੂਗਾ ਗਾਹਾਂ ਨੂੰ ਬੀਜਣਾ।
ਹਾਂ।
ਵਿੱਚ ਡਾਇਆ ਪਾ ਲਈਏ।
ਨਾ, ਬਸ ਤਜਰਬਾ ਹੈ, ਗੁੜ ਲੱਗ ਗਿਆ ਨਾ ਬੀਜੇ। ਲਾਈਨ ਦਾ ਪਤਾ ਲੱਗ ਜੂ।
ਸਹੀ ਗੱਲ ਆ।
ਲਾਈਨ।
ਉਹ ਵਿੱਚ ਬਾਬਾ ਜੀ ਤੁਸੀਂ ਪਾਇਆ ਹੋਇਆ ਇਹਦੇ 'ਚ ਹੋਏ ਵੀ ਤਾਂ ਹੈ। ਅੱਛਾ, ਕੱਖ ਆ। ਪਰਾਂ ਕਿਆ ਬੀਜਿਆ ਹੋਇਆ ਬਾਪੂ ਜੀ? ਜਵੀ ਹੈ। ਤਾਇਆ ਜੀ ਨੇ ਨਹੀਂ ਤਾਈ ਛੋਲੇ ਛੂਲੇ ਲਾਉਣੇ? ਦੇਖ ਲਓ ਤੁਸੀਂ ਵੀ ਕਰਕੇ ਐਕਸਪੈਰੀਮੈਂਟ। ਕਾਤੇ? ਅੱਛਾ, ਇਹ ਵੀ ਹੈ। ਜੇ ਤਾਂ ਵਧੀਆ ਨਿਕਲੇ ਤਾਏ ਜੀ ਨੇ ਵੀ ਲਾ ਲੈਣੇ ਅਗਲੇ ਸਾਲ। ਬਸ ਫਿਰ ਆਪਣੇ ਜੋਗਾ ਸਰ ਜਾਵੇ, ਬਥੇਰਾ ਹੈ। ਜੇ ਖਾਣ ਜੋਗੇ ਹੋ ਜਾਣਗੇ ਆਪਣੇ ਤਾਂ ਬਹੁਤ ਆ, ਠੀਕ ਹੈ ਨਾ? ਹੁਣ ਇਹਦੇ 'ਚ ਡਾਇਆ ਸਿੱਟੂਗੇ ਬਾਪੂ ਜੀ? ਲਾਈਨ 'ਚ ਡਾਇਆ ਵੀ ਤਾਂ ਪਾਉਣਾ ਹੋਣਾ ਈ।
ਬਾਬਾ ਵੀ ਮਾੜਾ ਜਿਹਾ ਬਰਾਬਰ ਕਰ ਦੋ ਨਾ। ਮੈਂ ਬਰਾਬਰ ਜਿਹਾ ਕਰ ਦੋ ਬਸ, ਗੰਨਾ ਦੱਬ ਦੋ।
ਥੋੜੀ ਉੱਚੀ ਜਗ੍ਹਾ ਖੜ ਕੇ ਕਰਕੇ ਮਿੱਟੀ ਖੜੀ ਜਾਂਦੀ ਹੈ।
ਉਹ ਤਾਂ ਪੂਰਾ ਜਾਂਦਾ ਭੱਜਿਆ ਐਨ।
ਭਰ ਤਾਂ ਇਹ ਵੀ ਜਾਣਾ। ਬਾਕੀ ਦੇਖਦੇ ਆ ਹੁਣ।
ਉਧਰਲੀਆਂ ਤਾਂ ਭਰ ਗਈਆਂ ਮੈਨੂੰ ਲੱਗਦਾ ਬੜੀਆਂ ਵੀ, ਉਹ ਪਰਾਂ ਵਾਲੀਆਂ। ਹਾਂਜੀ।
ਪਾਣੀ ਖਰਾਬ ਨਾ ਕਰੇ।
ਬਹੁਤਾ ਵੀ ਨਹੀਂ ਪਾਣੀ ਲਾਉਣਾ ਨਾ।
ਲਾਉਣਾ ਤਾਂ ਥੋੜਾ ਹੀ ਆ।
ਹਾਂ, ਪਤਲਾ ਪਤਲਾ ਜਿਹਾ ਲਾ ਦੇਣਾ ਤਾਂ, ਜਿੱਕਣਾ ਉਦਣ ਲਾਇਆ ਤਾਂ।
ਲਾਈਨਾਂ ਤਾਂ ਭਰਨੀਆਂ ਹੀ ਆ।
ਉਹ ਤਾਂ ਭਰਨੀਆਂ ਹੀ ਪੈਣੀਆਂ।
ਆਪੇ ਚੜ ਜਾਣੀ।
ਆ ਉੱਪਰ ਤਾਂ ਸਲਾਬ ਚੜ ਜਾਣੀ ਫਿਰ।
ਉਧਰ ਭਰ ਗਈਆਂ ਤਿੰਨ ਚਾਰ ਲਾਈਨਾਂ ਮੈਨੂੰ ਲੱਗਦੀ।
ਹਾਂਜੀ, ਉਹ ਉੱਥੇ ਤੱਕ ਭਰ ਗਈਆਂ, ਉਹ ਦੇਖੋ ਪਤਾ ਲੱਗਦਾ। ਉਹ ਪਤਾ ਲੱਗਦਾ ਉਧਰ, ਉਹ ਸਾਹਮਣੇ ਸਲਾਬ ਚੜ੍ਹੀ ਵੀ ਨਾ, ਉਹਦੇ ਕਰਕੇ ਆ। ਬਸ ਭਰ ਜਾਣਾ ਇਹਨੇ ਘੰਟੇ 'ਚ।
ਘੰਟਾ ਵੀ ਨਹੀਂ ਲੱਗਣਾ। ਲਾਈਨਾਂ ਲਾਈਨਾਂ ਨੂੰ ਨਹੀਂ ਘੰਟਾ ਲੱਗਣਾ, ਜੇ ਫੁੱਲ ਭਰਨੀ ਆ ਫੇਰ ਘੰਟਾ ਲੱਗ ਲਾਈਨਾਂ ਲਾਈਨਾਂ, ਇਹ ਲਾਈਨ ਨੂੰ ਟਾਈਮ ਲੱਗਣਾ।
ਫੇਰ ਘੰਟਾ ਲੱਗ ਜਾਂਦਾ ਏ। ਇਹਦੇ 'ਚ ਪਾਣੀ ਘੱਟ ਆਉਂਦਾ ਏ, ਉੱਚੀ ਹੈ ਨਾਲੇ ਇੱਧਰਲੀ ਸਾਈਡ, ਆਹ ਮਿੱਟੀ ਇੱਧਰ, ਇਹ ਉੱਚੀ ਇੱਥੇ ਤਾਂ ਹੈ ਉਰੇ, ਹੋਰ ਤਾਂ ਕੁਝ ਨਹੀਂ। ਬਾਕੀ ਦੇਖਦੇ ਆ ਹੁਣ ਉੱਗਣਾ ਨਾ ਉੱਗਣਾ।
ਜੰਮੇ ਆਉਣਾ, ਗੱਬੇ ਬੀਜੇ ਵੇ ਆਪਾਂ ਨੇ।
ਇਹ ਤਾਂ ਹੈ, ਪਰ ਗੱਬੇ ਬੀਜੇ ਕਰਕੇ ਤਾਂ ਉੱਗ ਜਾਣਗੇ।
ਗੱਬੇ ਬੀਜਣੇ ਕਰਕੇ ਉੱਗ ਜਾਣਾ।
ਹਾਂ। ਆ ਚਾਚੇ ਦਾ ਐਨ ਗੰਨਾ ਹੋ ਗਿਆ ਪਰ।
ਹੁਣ ਉਹਨੇ ਸਪਰੇਅ ਕਰਤੀ, ਆਪਾਂ ਨੇ ਵੀ ਕਰਤੀ ਸਪਰੇਅ ਤਾਂ।
ਕੱਖ ਦੀ ਕਰੀ ਆ ਉਹ। ਬਸ ਫੇਰ ਕੱਖ ਜੰਮੇ ਮਰੇ ਤੇ ਤਾਂ ਐਨ ਦਿਖਣ ਲੱਗ ਜਾਣਾ ਆਪਣਾ ਵੀ।
ਆਪਣਾ 5 ਕੁ ਦਿਨ ਦੀ ਫਰਕ ਆ।
ਹਾਂ, ਹਾਂ।
ਬਾਕੀ ਦੇਖਦੇ ਆ। ਕਿਆ ਕਹਿੰਦਾ? ਕਣਕ ਦੇਖ ਕੇ ਜੀ ਕਿਆ ਕਹਿੰਦਾ?
ਹਾਂਜੀ, ਕਣਕ? ਹਾਂ, ਅਸੀਂ ਕੱਲ ਦੇਖ ਕੇ ਆਏ ਤੇ ਪਰਸੋਂ ਨਾ, ਹਾਂ, ਪਰਸੋਂ ਦੇਖ ਕੇ ਆਏ ਤੇ ਬਾਬਾ ਜੀ ਨਾਲ ਮੈਂ। ਚਲੋ ਦੇਖ ਆਉਂਦੇ ਉਹ ਵੀ।
ਵੀ ਜੰਮਿਆ ਕਿ ਨਹੀਂ, ਕਿ ਮੁੱਲੇ ਪਨੀਰੀ ਲੈਣੀ ਪਊ। ਉਹ ਸਫਲ ਕਿਸਾਨ ਕਾ।
ਦੇਖ ਲਓ, ਮਰਜ਼ੀ ਆ, ਉਹ ਤਾਂ ਜਾਣਾ, ਉਮੀਦ ਤਾਂ ਹੈ।
ਚੱਲ ਘੱਟ ਜੰਮਿਆ, ਉਹ ਜੰਮ ਤਾਂ ਆਉਣਾ ਹੀ।
ਹਾਂ, ਹਾਂ। ਬਾਕੀ ਅੱਜ ਘਰਾਂ ਵੀ ਲਾਵਾਂਗੇ ਜਿਹੜੇ ਉਹ ਲਿਖਿਆ
ਖੁਦ ਤਾਂ ਲਿਖਿਆ ਹੁੰਦਾ ਵੀ 70% ਜਰਮੀਨੇਸ਼ਨ।
ਹਾਂ, ਇਹ ਤਾਂ ਲਿਖਿਆ ਤਾਂ ਹੁੰਦਾ ਏ। ਬਾਕੀ ਹੁਣ ਕਿਆ ਪਤਾ, ਲਿਖਿਆ ਤਾਂ ਹੋਇਆ ਉਹਦੇ ਤੇ ਵੀ 70% ਜਰਮੀਨੇਸ਼ਨ ਹੋਊਗੀ, ਹੋਊਗੀ, ਮਿਨੀਮਮ ਆ 70। ਬਾਕੀ ਹੁਣ ਦੇਖਦੇ ਆ, ਉਹ ਤਾਂ ਜਾਣੇ ਚਾਹੀਦੇ ਆ ਜੇ ਜਰਮੀਨੇਸ਼ਨ ਦਿਖੀ ਵੀ ਆ।
ਚੱਲ ਕੋਈ ਨਹੀਂ।
ਲਓ ਜੀ, ਹੁਣ ਲੱਗੇ ਪਪੂਲਰਾਂ ਵਾਲਾ ਵਾਹੁਣ। ਪਹਿਲਾਂ ਵੀ ਇਹਦੇ 'ਚ ਤਵੀਆਂ ਨਾਲੇ ਵਾਹਿਆ ਤਾ ਜੀ, ਤੇ ਅੱਜ ਫਿਰ ਤਵੀਆਂ ਨਾਲੇ ਵਾਹੁਣ ਲੱਗੇ ਹੁਣ। ਇਹਦੇ ਬਾਅਦ ਸ਼ਾਇਦ ਜਾਂ ਕਣਕ ਬੀਜਣੀ ਹੋਊਗੀ ਜਾਂ ਸਰੋਂ, ਬਾਕੀ ਪਾਪਾ ਨੂੰ ਇਹ ਪਤਾ ਹੀ, ਦੇਖਦੇ। ਐਨ ਬਣ ਗਿਆ ਵਧੀਆ।
ਬਾ ਵਿੱਚ ਥੋੜੇ ਜਿਹੇ ਪਪੂਲਰਾਂ ਦੇ ਪੱਤੇ ਆ ਹਲੇ ਵੀ, ਪਪੂਲਰਾਂ ਕਰਕੇ, ਹੋਰ ਤਾਂ ਕੋਈ ਚੱਕਰ ਨਹੀਂ, ਪਪੂਲਰਾਂ ਦਾ ਪੱਤੇ ਆ ਬਸ।